ਰਾਵੀ ਦਰਿਆ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਲੇ Flood Gate ਸੀਗੇ, ਉਹ ਵੀ ਟੁੱਟ ਗਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ pathankot ਦੇ ਹੈੱਡਵਰਕਸ ਦੀਆਂ, ਇਹ ਮਾਧੋਪੁਰ ਹੈੱਡਵਰਕਸ ਦੀਆਂ ਤਸਵੀਰਾਂ ਨੇ, ਜਿੱਥੇ Flood Gate ਜਿਹੜੇ ਸਰਕਾਰ ਵੱਲੋਂ ਬਣਾਏ ਗਏ ਸੀਗੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ, ਤੇ ਉਹ ਵੀ ਪਾਣੀ ਦੇ ਵਹਾਅ ਦੇ ਨਾਲ ਟੁੱਟ ਗਏ ਨੇ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਾਣੀ ਵੱਲੋਂ ਤਬਾਹੀ ਮਚਾਉਣ ਦੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਸਕਦੇ ਨੇ। ਤੇ ਗੇਟ ਟੁੱਟਣ ਦੇ ਨਾਲ ਹੀ ਪੰਜਾਹ ਕਰਮਚਾਰੀ ਇੱਕ ਪਾਸੇ ਫਸ ਗਏ, ਜਿਨ੍ਹਾਂ ਦੇ ਵਿੱਚ ਇੱਕ ਕਰਮਚਾਰੀ ਅਜੇ ਲਾਪਤਾ ਦੱਸਿਆ ਜਾ ਰਿਹਾ। ਤੇ ਉਧਰ ਹੀ ਗੇਟ ਟੁੱਟਣ ਦੇ ਨਾਲ ਫਸੇ ਕਰਮੀਆਂ ਨੂੰ ਬਚਾਉਣ ਦੇ ਲਈ ਫੌਜ ਦੇ ਹੈਲੀਕਾਪਟਰ ਦੀ ਮਦਦ ਲਈ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਹੈਲੀਕਾਪਟਰ ਆ ਰਿਹਾ ਹੈ ਤੇ ਉਹ ਉੱਥੇ ਫਸੇ ਹੋਏ ਲੋਕਾਂ ਨੂੰ ਬਚਾ ਕੇ, ਯਾਨੀ ਕਿ ਜਿਹੜੇ ਕਰਮਚਾਰੀ ਪਾਣੀ ਦੇ ਡੈਮ ਕੰਟਰੋਲਾਂ ਤੇ ਕੰਮ ਕਰ ਰਹੇ ਸੀਗੇ ਉਹ ਵਿੱਚ ਫਸ ਗਏ ਤੇ ਉਹਨਾਂ ਨੂੰ Rescue ਕਰਕੇ ਉੱਥੋਂ ਦੀ ਕੱਢਿਆ ਗਿਆ ਹੈ। ਤੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਅਫਸਰ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਬੰਦੇ ਵੀ ਸੀਗੇ ਕੁਝ?
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ Flood Gate ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ Rescue ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ Rescue ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫ਼ਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ Rescue ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ Army ਦੀ ਹੈਗੀ ਹੈ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ ਮਿਲਾਉਂਦੇ ਆ ਤਾਂ ਪ੍ਰੋਬਲਮ ਪ੍ਰੋਬਲਮ ਹੁੰਦੀ ਹੈ।
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ, ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ। Thank you.
ਤਾਂ ਤੁਸੀਂ ਸੁਣਿਆ, ਅਫਸਰ ਵੱਲੋਂ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ Flood Gate ਸੀ ਉਹ ਟੁੱਟ ਗਿਆ, ਹੁਣ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਹੀ ਜਾ ਰਿਹਾ ਹੈ ਤੇ ਇਹ ਪਾਣੀ ਰਣਜੀਤ ਸਾਗਰ ਡੈਮ ਵੱਲੋਂ ਆ ਰਿਹਾ ਹੈ ਤੇ ਪਾਣੀ ਸਿੱਧਾ ਰਾਵੀ ਦਰਿਆ ਵੱਲ ਜਾ ਰਿਹਾ ਹੈ। ਤੇ ਹੁਣ ਇਸ ਦੇ ਨਾਲ ਪੰਜਾਬ ਦੇ ਰਾਵੀ ਦਰਿਆ ਦੇ ਨਾਲ ਲੱਗਦੇ ਹੋਏ ਪਿੰਡਾਂ ਦੇ ਵਿੱਚ ਖਤਰਾ ਹੋਰ ਵੱਧ ਗਿਆ ਹੈ, ਜਿਵੇਂ ਪਿੰਡ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ ਤਹਿਸੀਲ ਦੇ ਨਾਲ ਲੱਗਦੇ ਹੋਏ ਸੰਨੇ ਜਿੰਨੇ ਪਿੰਡ ਨੇ, ਉਹਨਾਂ ਤੇ ਹੁਣ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ Flood Gate ਪਾਣੀ ਨੂੰ ਕੰਟਰੋਲ ਕਰਨ ਲਈ ਹੁੰਦੇ ਨੇ ਤੇ ਪਰ ਉਹੀ ਹੁਣ ਟੁੱਟ ਕੇ ਪਾਣੀ ਦੇ ਵਿੱਚ ਵਹਿ ਚੁੱਕਾ ਹੈ ਤੇ ਹੁਣ ਪਾਣੀ ਨੂੰ ਰੋਕਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੇਲੇ ਦੀ ਵੱਡੀ ਖਬਰ, pathankot ਦੇ ਵਿੱਚ ਬਣੇ ਹੈਡਵਰਕਸ ਦੇ ਗੇਟ ਟੁੱਟ ਗਏ ਨੇ। ਜੀ ਹਾਂ, ਪਾਣੀ ਦਾ ਵਹਾਅ ਇੰਨੀ ਤੇਜ਼ ਆਇਆ ਕਿ ਜਿਹੜੇ ਰਾਵੀ ਦਰਿਆ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਲੇ Flood Gate ਸੀਗੇ, ਉਹ ਵੀ ਟੁੱਟ ਗਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ pathankot ਦੇ ਹੈਡਵਰਕਸ ਦੀਆਂ, ਇਹ ਮਾਧੋਪੁਰ ਹੈਡਵਰਕਸ ਦੀਆਂ ਤਸਵੀਰਾਂ ਨੇ, ਜਿੱਥੇ Flood Gate ਜਿਹੜੇ ਸਰਕਾਰ ਵੱਲੋਂ ਬਣਾਏ ਗਏ ਸੀਗੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ, ਤੇ ਉਹ ਵੀ ਪਾਣੀ ਦੇ ਵਹਾਅ ਦੇ ਨਾਲ ਟੁੱਟ ਗਏ ਨੇ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਾਣੀ ਵੱਲੋਂ ਤਬਾਹੀ ਮਚਾਉਣ ਦੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਸਕਦੇ ਨੇ। ਤੇ ਗੇਟ ਟੁੱਟਣ ਦੇ ਨਾਲ ਹੀ ਪੰਜਾਹ ਕਰਮਚਾਰੀ ਇੱਕ ਪਾਸੇ ਫਸ ਗਏ, ਜਿਨ੍ਹਾਂ ਦੇ ਵਿੱਚ ਇੱਕ ਕਰਮਚਾਰੀ ਅਜੇ ਲਾਪਤਾ ਦੱਸਿਆ ਜਾ ਰਿਹਾ। ਤੇ ਉਧਰ ਹੀ ਗੇਟ ਟੁੱਟਣ ਦੇ ਨਾਲ ਫਸੇ ਕਰਮੀਆਂ ਨੂੰ ਬਚਾਉਣ ਦੇ ਲਈ ਫੌਜ ਦੇ ਹੈਲੀਕਾਪਟਰ ਦੀ ਮਦਦ ਲਈ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਹੈਲੀਕਾਪਟਰ ਆ ਰਿਹਾ ਹੈ ਤੇ ਉਹ ਉੱਥੇ ਫਸੇ ਹੋਏ ਲੋਕਾਂ ਨੂੰ ਬਚਾ ਕੇ, ਯਾਨੀ ਕਿ ਜਿਹੜੇ ਕਰਮਚਾਰੀ ਪਾਣੀ ਦੇ ਡੈਮ ਕੰਟਰੋਲਾਂ ਤੇ ਕੰਮ ਕਰ ਰਹੇ ਸੀਗੇ, ਉਹ ਵਿੱਚ ਫਸ ਗਏ ਤੇ ਉਹਨਾਂ ਨੂੰ Rescue ਕਰਕੇ ਉੱਥੋਂ ਦੀ ਕੱਢਿਆ ਗਿਆ ਹੈ। ਤੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਅਫਸਰ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਬੰਦੇ ਵੀ ਸੀਗੇ ਕੁਝ?
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ Flood Gate ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ Rescue ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ Rescue ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਔਰ ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫ਼ਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ Rescue ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ Army ਦੀ ਹੈਗੀ ਹੈ। ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਅਸੀਂ ਜਲਦ ਤੋਂ ਜਲਦ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ ਮਿਲਾਉਂਦੇ ਆ ਤਾਂ ਪ੍ਰੋਬਲਮ ਪ੍ਰੋਬਲਮ ਹੁੰਦੀ ਹੈ।
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ। ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ।
ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ।
ਠੀਕ ਹੈ, thank you.
ਠੀਕ ਹੈ।
ਤਾਂ ਤੁਸੀਂ ਸੁਣਿਆ, ਅਫਸਰ ਵੱਲੋਂ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ Flood Gate ਸੀ ਉਹ ਟੁੱਟ ਗਿਆ, ਹੁਣ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਹੀ ਜਾ ਰਿਹਾ ਹੈ ਤੇ ਇਹ ਪਾਣੀ ਰਣਜੀਤ ਸਾਗਰ ਡੈਮ ਵੱਲੋਂ ਆ ਰਿਹਾ ਹੈ ਤੇ ਪਾਣੀ ਸਿੱਧਾ ਰਾਵੀ ਦਰਿਆ ਵੱਲ ਜਾ ਰਿਹਾ ਹੈ। ਤੇ ਹੁਣ ਇਸ ਦੇ ਨਾਲ ਪੰਜਾਬ ਦੇ ਰਾਵੀ ਦਰਿਆ ਦੇ ਨਾਲ ਲੱਗਦੇ ਹੋਏ ਪਿੰਡਾਂ ਦੇ ਵਿੱਚ ਖਤਰਾ ਹੋਰ ਵੱਧ ਗਿਆ ਹੈ, ਜਿਵੇਂ ਪਿੰਡ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ ਤਹਿਸੀਲ ਦੇ ਨਾਲ ਲੱਗਦੇ ਹੋਏ ਸੰਨੇ ਜਿੰਨੇ ਪਿੰਡ ਨੇ ਉਹਨਾਂ ਤੇ ਹੁਣ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ Flood Gate ਪਾਣੀ ਨੂੰ ਕੰਟਰੋਲ ਕਰਨ ਲਈ ਹੁੰਦੇ ਨੇ ਤੇ ਪਰ ਉਹੀ ਹੁਣ ਟੁੱਟ ਕੇ ਪਾਣੀ ਦੇ ਵਿੱਚ ਵਹਿ ਚੁੱਕਾ ਹੈ ਤੇ ਹੁਣ ਪਾਣੀ ਨੂੰ ਰੋਕਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੇਲੇ ਦੀ ਵੱਡੀ ਖਬਰ, pathankot ਦੇ ਵਿੱਚ ਬਣੇ ਹੈਡਵਰਕਸ ਦੇ ਗੇਟ ਟੁੱਟ ਗਏ ਨੇ। ਜੀ ਹਾਂ, ਪਾਣੀ ਦਾ ਵਹਾਅ ਇੰਨੀ ਤੇਜ਼ ਆਇਆ ਕਿ ਜਿਹੜੇ ਰਾਵੀ ਦਰਿਆ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਲੇ Flood Gate ਸੀਗੇ ਉਹ ਵੀ ਟੁੱਟ ਗਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ pathankot ਦੇ ਹੈਡਵਰਕਸ ਦੀਆਂ, ਇਹ ਮਾਧੋਪੁਰ ਹੈਡਵਰਕਸ ਦੀਆਂ ਤਸਵੀਰਾਂ ਨੇ, ਜਿੱਥੇ Flood Gate ਜਿਹੜੇ ਸਰਕਾਰ ਵੱਲੋਂ ਬਣਾਏ ਗਏ ਸੀਗੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ, ਤੇ ਉਹ ਵੀ ਪਾਣੀ ਦੇ ਵਹਾਅ ਦੇ ਨਾਲ ਟੁੱਟ ਗਏ ਨੇ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਾਣੀ ਵੱਲੋਂ ਤਬਾਹੀ ਮਚਾਉਣ ਦੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਸਕਦੇ ਨੇ। ਤੇ ਗੇਟ ਟੁੱਟਣ ਦੇ ਨਾਲ ਹੀ ਪੰਜਾਹ ਕਰਮਚਾਰੀ ਇੱਕ ਪਾਸੇ ਫਸ ਗਏ, ਜਿਨ੍ਹਾਂ ਦੇ ਵਿੱਚ ਇੱਕ ਕਰਮਚਾਰੀ ਅਜੇ ਲਾਪਤਾ ਦੱਸਿਆ ਜਾ ਰਿਹਾ। ਤੇ ਉਧਰ ਹੀ ਗੇਟ ਟੁੱਟਣ ਦੇ ਨਾਲ ਫਸੇ ਕਰਮੀਆਂ ਨੂੰ ਬਚਾਉਣ ਦੇ ਲਈ ਫੌਜ ਦੇ ਹੈਲੀਕਾਪਟਰ ਦੀ ਮਦਦ ਲਈ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਹੈਲੀਕਾਪਟਰ ਆ ਰਿਹਾ ਹੈ ਤੇ ਉਹ ਉੱਥੇ ਫਸੇ ਹੋਏ ਲੋਕਾਂ ਨੂੰ ਬਚਾ ਕੇ, ਯਾਨੀ ਕਿ ਜਿਹੜੇ ਕਰਮਚਾਰੀ ਪਾਣੀ ਦੇ ਡੈਮ ਕੰਟਰੋਲਾਂ ਤੇ ਕੰਮ ਕਰ ਰਹੇ ਸੀਗੇ ਉਹ ਵਿੱਚ ਫਸ ਗਏ ਤੇ ਉਹਨਾਂ ਨੂੰ Rescue ਕਰਕੇ ਉੱਥੋਂ ਦੀ ਕੱਢਿਆ ਗਿਆ ਹੈ। ਤੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਅਫਸਰ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਬੰਦੇ ਵੀ ਸੀਗੇ ਕੁਝ ਉਹ
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ Flood Gate ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ Rescue ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ Rescue ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਔਰ ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ Rescue ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ Army ਦੀ ਹੈਗੀ ਹੈ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ ਮਿਲਾਉਂਦੇ ਆ ਤਾਂ ਪ੍ਰੋਬਲਮ ਪ੍ਰੋਬਲਮ ਹੁੰਦੀ ਹੈ।
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ, ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਦੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ। ਠੀਕ ਹੈ।
ਤਾਂ ਤੁਸੀਂ ਸੁਣਿਆ, ਅਫਸਰ ਵੱਲੋਂ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ Flood Gate ਸੀ ਉਹ ਟੁੱਟ ਗਿਆ, ਹੁਣ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਹੀ ਜਾ ਰਿਹਾ ਹੈ ਤੇ ਇਹ ਪਾਣੀ ਰਣਜੀਤ ਸਾਗਰ ਡੈਮ ਵੱਲੋਂ ਆ ਰਿਹਾ ਹੈ ਤੇ ਪਾਣੀ ਸਿੱਧਾ ਰਾਵੀ ਦਰਿਆ ਵੱਲ ਜਾ ਰਿਹਾ ਹੈ। ਤੇ ਹੁਣ ਇਸ ਦੇ ਨਾਲ ਪੰਜਾਬ ਦੇ ਰਾਵੀ ਦਰਿਆ ਦੇ ਨਾਲ ਲੱਗਦੇ ਹੋਏ ਪਿੰਡਾਂ ਦੇ ਵਿੱਚ ਖਤਰਾ ਹੋਰ ਵੱਧ ਗਿਆ ਹੈ, ਜਿਵੇਂ ਪਿੰਡ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ ਤਹਿਸੀਲ ਦੇ ਨਾਲ ਲੱਗਦੇ ਹੋਏ ਸੰਨੇ ਜਿੰਨੇ ਪਿੰਡ ਨੇ ਉਹਨਾਂ ਤੇ ਹੁਣ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ Flood Gate ਪਾਣੀ ਨੂੰ ਕੰਟਰੋਲ ਕਰਨ ਲਈ ਹੁੰਦੇ ਨੇ ਤੇ ਪਰ ਉਹੀ ਹੁਣ ਟੁੱਟ ਕੇ ਪਾਣੀ ਦੇ ਵਿੱਚ ਵਹਿ ਚੁੱਕਾ ਹੈ ਤੇ ਹੁਣ ਪਾਣੀ ਨੂੰ ਰੋਕਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੇਲੇ ਦੀ ਵੱਡੀ ਖਬਰ, pathankot ਦੇ ਵਿੱਚ ਬਣੇ ਹੈਡਵਰਕਸ ਦੇ ਗੇਟ ਟੁੱਟ ਗਏ ਨੇ। ਜੀ ਹਾਂ, ਪਾਣੀ ਦਾ ਵਹਾਅ ਇੰਨੀ ਤੇਜ਼ ਆਇਆ ਕਿ ਜਿਹੜੇ ਰਾਵੀ ਦਰਿਆ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਲੇ Flood Gate ਸੀਗੇ ਉਹ ਵੀ ਟੁੱਟ ਗਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ pathankot ਦੇ ਹੈਡਵਰਕਸ ਦੀਆਂ, ਇਹ ਮਾਧੋਪੁਰ ਹੈਡਵਰਕਸ ਦੀਆਂ ਤਸਵੀਰਾਂ ਨੇ, ਜਿੱਥੇ Flood Gate ਜਿਹੜੇ ਸਰਕਾਰ ਵੱਲੋਂ ਬਣਾਏ ਗਏ ਸੀਗੇ ਪਾਣੀ ਨੂੰ ਕੰਟਰੋਲ ਕਰਨ ਦੇ ਲਈ, ਤੇ ਉਹ ਵੀ ਪਾਣੀ ਦੇ ਵਹਾਅ ਦੇ ਨਾਲ ਟੁੱਟ ਗਏ ਨੇ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਾਣੀ ਵੱਲੋਂ ਤਬਾਹੀ ਮਚਾਉਣ ਦੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਸਕਦੇ ਨੇ। ਤੇ ਗੇਟ ਟੁੱਟਣ ਦੇ ਨਾਲ ਹੀ ਪੰਜਾਹ ਕਰਮਚਾਰੀ ਇੱਕ ਪਾਸੇ ਫਸ ਗਏ, ਜਿਨ੍ਹਾਂ ਦੇ ਵਿੱਚ ਇੱਕ ਕਰਮਚਾਰੀ ਅਜੇ ਲਾਪਤਾ ਦੱਸਿਆ ਜਾ ਰਿਹਾ। ਤੇ ਉਧਰ ਹੀ ਗੇਟ ਟੁੱਟਣ ਦੇ ਨਾਲ ਫਸੇ ਕਰਮੀਆਂ ਨੂੰ ਬਚਾਉਣ ਦੇ ਲਈ ਫੌਜ ਦੇ ਹੈਲੀਕਾਪਟਰ ਦੀ ਮਦਦ ਲਈ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਹੈਲੀਕਾਪਟਰ ਆ ਰਿਹਾ ਹੈ ਤੇ ਉਹ ਉੱਥੇ ਫਸੇ ਹੋਏ ਲੋਕਾਂ ਨੂੰ ਬਚਾ ਕੇ, ਯਾਨੀ ਕਿ ਜਿਹੜੇ ਕਰਮਚਾਰੀ ਪਾਣੀ ਦੇ ਡੈਮ ਕੰਟਰੋਲਾਂ ਤੇ ਕੰਮ ਕਰ ਰਹੇ ਸੀਗੇ ਉਹ ਵਿੱਚ ਫਸ ਗਏ ਤੇ ਉਹਨਾਂ ਨੂੰ Rescue ਕਰਕੇ ਉੱਥੋਂ ਦੀ ਕੱਢਿਆ ਗਿਆ ਹੈ। ਤੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਅਫਸਰ ਨੇ ਕੀ ਕੁਝ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਬੰਦੇ ਵੀ ਸੀਗੇ ਕੁਝ ਉਹ
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ Flood Gate ਨੂੰ open ਦੀ ਕੋਸ਼ਿਸ਼ ਕਰ ਰਹੇ ਸੀ ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ Rescue ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ, ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ Rescue ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਅ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾ- ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ Rescue ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ Army ਦੀ ਹੈਗੀ ਹੈ। ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ ਮਿਲਾਉਂਦੇ ਆ ਤਾਂ ਪ੍ਰੋਬਲਮ ਪ੍ਰੋਬਲਮ ਹੁੰਦੀ ਹੈ।
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ। ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ। Thank you.
ਤਾਂ ਤੁਸੀਂ ਸੁਣਿਆ, ਅਫਸਰ ਵੱਲੋਂ ਇਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ Flood Gate ਸੀ ਉਹ ਟੁੱਟ ਗਿਆ, ਹੁਣ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਹੀ ਜਾ ਰਿਹਾ ਹੈ ਤੇ ਇਹ ਪਾਣੀ ਰਣਜੀਤ ਸਾਗਰ ਡੈਮ ਵੱਲੋਂ ਆ ਰਿਹਾ ਹੈ ਤੇ ਪਾਣੀ ਸਿੱਧਾ ਰਾਵੀ ਦਰਿਆ ਵੱਲ ਜਾ ਰਿਹਾ ਹੈ। ਤੇ ਹੁਣ ਇਸ ਦੇ ਨਾਲ ਪੰਜਾਬ ਦੇ ਰਾਵੀ ਦਰਿਆ ਦੇ ਨਾਲ ਲੱਗਦੇ ਹੋਏ ਪਿੰਡਾਂ ਦੇ ਵਿੱਚ ਖਤਰਾ ਹੋਰ ਵੱਧ ਗਿਆ ਹੈ, ਜਿਵੇਂ ਪਿੰਡ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ ਤਹਿਸੀਲ ਦੇ ਨਾਲ ਲੱਗਦੇ ਹੋਏ ਸੰਨੇ ਜਿੰਨੇ ਪਿੰਡ ਨੇ ਉਹਨਾਂ ਤੇ ਹੁਣ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ Flood Gate ਪਾਣੀ ਨੂੰ ਕੰਟਰੋਲ ਕਰਨ ਲਈ ਹੁੰਦੇ ਨੇ ਤੇ ਪਰ ਉਹੀ ਹੁਣ ਟੁੱਟ ਕੇ ਪਾਣੀ ਦੇ ਵਿੱਚ ਵਹਿ ਚੁੱਕਾ ਹੈ ਤੇ ਹੁਣ ਪਾਣੀ ਨੂੰ ਰੋਕਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਵੇਗੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੇਲੇ ਦੀ ਵੱਡੀ ਖਬਰ, pathankot ਦੇ ਵਿੱਚ ਬਣੇ ਹੈਡਵਰਕਸ ਦੇ ਗੇਟ ਟੁੱਟ ਗਏ ਨੇ। ਜੀ ਹਾਂ, ਪਾਣੀ ਦਾ ਵਹਾਅ ਇੰਨੀ ਤੇਜ਼ ਆਇਆ ਕਿ ਜਿਹੜੇ ਰਾਵੀ ਦਰਿਆ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਲੇ Flood Gate ਸੀਗੇ ਉਹ ਵੀ ਟੁੱਟ ਗਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ pathankot ਦੇ ਹੈਡਵਰਕਸ ਦੀਆਂ, ਇਹ ਮਾਧੋਪੁਰ ਹੈਡਵਰਕਸ ਦੀਆਂ ਤਸਵੀਰਾਂ ਨੇ, ਜਿੱਥੇ Flood Gate ਜਿਹੜੇ ਸਰਕਾਰ ਵੱਲੋਂ ਬਣਾਏ ਗਏ ਸੀਗੇ ਪਾਣੀ ਨੂੰ ਕੰਟਰੋਲ ਕਰਨ।